ਜਾਣਾ ਸੀ ਦੋਸਤ ਦੀ ਬਰਥਡੇ ਪਾਰਟੀ ਤੇ, ਪਰ ਪਹੁੰਚ ਗਿਆ ਰੱਬ ਘਰ। ਮੋਟਰਸਾਈਕਲ ਸਵਾਰ ਮੁੰਡੇ ਦੇ ਨਾਲ ਵਾਪਰਿਆ ਭਿਆਨਕ ਸੜਕੀ ਹਾਦਸਾ ਤੇ ਦੋਸਤ ਸਮੇਤ ਮੌਕੇ ਤੇ ਹੀ ਹੋ ਗਈ ਹੈ ਮੌਤ। ਜੀ ਹਾਂ, ਇਹ ਮੰਦਭਾਗੀ ਖਬਰ ਅਮਰੀਕਾ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਇੱਕ ਸੜਕੀ ਹਾਦਸੇ ਦੇ ਦੌਰਾਨ ਮੂਲ ਰੂਪ ਵਿੱਚ ਪੰਜਾਬ ਦੇ ਰਹਿਣ ਵਾਲੇ ਇੱਕ ਮੁੰਡੇ ਦੀ ਆਪਣੇ ਦੋਸਤ ਦੇ ਸਮੇਤ ਮੌਤ ਹੋ ਗਈ ਹੈ। ਦੱਸ ਦਈਏ ਕਿ ਇਹ ਮੁੰਡਾ ਆਪਣੇ ਦੋਸਤ ਦੇ ਨਾਲ ਮੋਟਰਸਾਈਕਲ ਤੇ ਸਵਾਰ ਹੋ ਕੇ ਆਪਣੇ ਕਿਸੇ ਹੋਰ ਦੋਸਤ ਦੇ ਬਰਥਡੇ ਪਾਰਟੀ ਤੇ ਜਾ ਰਿਹਾ ਸੀ। ਇਸ ਤੋਂ ਪਹਿਲਾਂ ਕਿ ਇਸ ਪਾਰਟੀ ਤੇ ਪਹੁੰਚਦੇ, ਰਸਤੇ ਦੇ ਵਿੱਚ ਹੀ ਇਹਨਾਂ ਦੇ ਨਾਲ ਇਹ ਸੜਕੀ ਹਾਦਸਾ ਵਾਪਰ ਗਿਆ ਹੈ ਤੇ ਦੋਨੋਂ ਹੀ ਮੌਕੇ ਤੇ ਹੀ ਰੱਬ ਨੂੰ ਪਿਆਰੇ ਹੋ ਗਏ ਨੇ। ਦੱਸ ਦਈਏ ਕਿ ਇਸ ਮੁੰਡੇ ਦਾ ਨਾਮ ਹਰਜਾਪ ਸਿੰਘ ਦੱਸਿਆ ਜਾ ਰਿਹਾ ਹੈ, ਜਿਹੜਾ ਕਿ ਲੁਧਿਆਣਾ ਦੇ ਪਿੰਡ ਬੱਸੂਵਾਲ ਦਾ ਨਿਵਾਸੀ ਹੈ। ਇੱਥੇ ਜੰਮਿਆ ਪਲਿਆ ਤੇ ਕੁਝ ਵਕਤ ਦੇ ਬਾਅਦ ਆਪਣੇ ਮਾਪਿਆਂ ਦੇ ਨਾਲ ਅਮਰੀਕਾ ਦੇ ਸ਼ਹਿਰ ਫਰਿਜ਼ਨੋ ਵਿਖੇ ਰਹਿਣ ਲੱਗ ਪਿਆ ਸੀ। ਦੱਸ ਦਈਏ ਕਿ ਇਹ ਜਿਹੜਾ ਮੁੰਡਾ ਹੈ, ਜਦੋਂ ਇਹ ਪਾਰਟੀ ਤੇ ਜਾਣ ਲੱਗਾ ਤੇ ਇਸਨੇ ਆਪਣੇ ਇੱਕ ਹੋਰ ਦੋਸਤ ਨੂੰ ਵੀ ਨਾਲ ਲਿਆ ਤੇ ਦੋਨੋਂ ਜਾਣੇ ਤਿਆਰ ਹੋ ਕੇ ਮੋਟਰਸਾਈਕਲ ਤੇ ਸਵਾਰ ਹੋ ਕੇ ਆਪਣੇ ਦੋਸਤ ਦੇ ਜਨਮ ਦਿਨ ਦੀ ਪਾਰਟੀ ਮਨਾਉਣ ਜਾ ਰਹੇ ਸਨ ਤੇ ਰਸਤੇ ਦੇ ਵਿੱਚ ਉਹਨਾਂ ਨੂੰ ਇੱਕ ਡਿਲੀਵਰੀ ਵੈਨ ਦੇ ਵੱਲੋਂ ਟੱਕਰ ਮਾਰੀ ਜਾਂਦੀ ਹੈ ਔਰ ਇਹ ਟੱਕਰ ਇੰਨੀ ਜ਼ਿਆਦਾ ਭਿਆਨਕ ਸੀ ਕਿ ਮੌਕੇ ਤੇ ਹੀ ਇਹਨਾਂ ਦੋਨਾਂ ਦੀ ਮੌਤ ਹੋ ਗਈ ਹੈ। ਦੱਸ ਦਈਏ ਕਿ ਹਰਜਾਪ ਸਿੰਘ ਦੇ ਪਿਤਾ ਦਾ ਨਾਮ ਜਸਪ੍ਰੀਤ ਸਿੰਘ ਰਾਜੂ ਦੱਸਿਆ ਜਾ ਰਿਹਾ ਹੈ, ਜਿਹੜਾ ਕਿ ਪੰਜਾਬ ਦੇ ਪਿੰਡ ਬੱਸੂਵਾਲ ਦਾ ਹੀ ਰਹਿਣ ਵਾਲਾ ਸੀ ਤੇ ਇੱਥੇ ਹੀ ਹਰਜਾਪ ਸਿੰਘ ਦਾ ਜਨਮ ਵੀ ਹੋਇਆ ਸੀ ਤੇ ਕੁਝ ਵਕਤ ਦੇ ਬਾਅਦ ਉਹ ਅਮਰੀਕਾ ਚਲੇ ਗਏ ਸਨ, ਜਿੱਥੇ ਕਿ ਉਹ ਫਰਿਜ਼ਨੋ ਸ਼ਹਿਰ ਦੇ ਵਿੱਚ ਰਹਿੰਦੇ ਸਨ ਆਪਣੇ ਪਰਿਵਾਰ ਦੇ ਸਮੇਤ। ਤੇ ਹੁਣ ਜਸਪ੍ਰੀਤ ਸਿੰਘ ਰਾਜੂ ਦੇ ਇੱਕ ਕਰੀਬੀ ਦੋਸਤ ਨਰਿੰਦਰ ਸਿੰਘ ਨੀਟਾ ਨੇ ਇਹ ਜਾਣਕਾਰੀ ਦਿੱਤੀ ਹੈ ਕਿ ਹਰਜਾਪ ਸਿੰਘ ਇੱਕ ਬਹੁਤ ਹੀ ਪਿਆਰਾ ਬੱਚਾ ਸੀ, ਪੂਰਨ ਤੌਰ ਤੇ ਗੁਰਸਿੱਖ ਸੀ, ਉਸ ਨੂੰ ਸਿੱਖੀ ਤੇ ਗੁਰਮੁਖੀ ਦਾ ਬਹੁਤ ਜ਼ਿਆਦਾ ਗਿਆਨ ਸੀ ਤੇ ਇਹਨਾਂ ਦੇ ਨਾਲ ਉਹ ਬਹੁਤ ਜ਼ਿਆਦਾ ਲਗਾਵ ਰੱਖਦਾ ਸੀ। ਇੱਥੇ ਨਰਿੰਦਰ ਸਿੰਘ ਨੀਟਾ ਨੇ ਜਾਣਕਾਰੀ ਦਿੱਤੀ ਹੈ ਕਿ ਬੀਤੇ ਡੇਢ ਕੁ ਸਾਲ ਪਹਿਲਾਂ ਹਰਜਾਪ ਸਿੰਘ ਆਪਣੇ ਪਿਤਾ ਦੇ ਨਾਲ ਪਿੰਡ ਆਇਆ ਸੀ। ਪਿੰਡ ਵਾਸੀਆਂ ਨੂੰ ਉਹ ਬਹੁਤ ਹੀ ਪਿਆਰ ਤੇ ਅਦਬ ਦੇ ਨਾਲ ਮਿਲਿਆ ਸੀ ਔਰ ਇਹ ਬੱਚਾ ਬਹੁਤ ਹੀ ਪਿਆਰਾ ਬੱਚਾ ਸੀ। ਉਹਨਾਂ ਨੇ ਨਾਲ ਹੀ ਇਹ ਵੀ ਜਾਣਕਾਰੀ ਦਿੱਤੀ ਹੈ, ਇਹ ਜਦੋਂ ਵੀ ਆਪਣੇ ਪਿੰਡ ਆਉਂਦਾ ਸੀ, ਆਪਣੇ ਆਂਢ ਗੁਆਂਢ ਦੇ ਲੋਕਾਂ ਨੂੰ ਬਹੁਤ ਹੀ ਪਿਆਰ, ਅਦਬ, ਸਤਿਕਾਰ ਦੇ ਨਾਲ ਮਿਲਦਾ ਸੀ ਤੇ ਸਾਰੇ ਉਸ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਸਨ। ਤੇ ਹੁਣ ਜਦੋਂ ਹਰਜਾਪ ਸਿੰਘ ਦੀ ਮੌਤ ਦੀ ਖਬਰ ਉਸਦੇ ਪਿੰਡ ਪਹੁੰਚੀ ਹੈ ਤਾਂ ਪੂਰੇ ਪਿੰਡ ਦੇ ਵਿੱਚ ਸੋਗ ਦੀ ਲਹਿਰ ਦੌੜ ਗਈ ਹੈ। ਇਸ ਨਾਲ ਹੀ ਇਹ ਵੀ ਜਾਣਕਾਰੀ ਸਾਂਝੀ ਕਰ ਦਈਏ ਕਿ ਹਰਜਾਪ ਸਿੰਘ ਆਪਣੇ ਮਾਪਿਆਂ ਦਾ ਇਕਲੌਤਾ ਪੁੱਤਰ ਸੀ ਤੇ ਜਦੋਂ ਮਾਪਿਆਂ ਦਾ ਇਕਲੌਤਾ ਪੁੱਤਰ ਤੁਰ ਜਾਵੇ ਤਾਂ ਫਿਰ ਮਾਪਿਆਂ ਦਾ ਕੀ ਹਾਲ ਹੋ ਸਕਦਾ ਹੈ, ਇਹ ਸਾਰੇ ਸਮਝ ਸਕਦੇ ਨੇ। ਇਸ ਵਕਤ ਉਹਨਾਂ ਤੇ ਕੀ ਬੀਤਦੀ ਹੋਵੇਗੀ, ਅਸੀਂ ਸ਼ਾਇਦ ਉਸ ਦਾ ਅੰਦਾਜ਼ਾ ਵੀ ਨਹੀਂ ਲਗਾ ਸਕਦੇ। ਇਸ ਵਕਤ ਹਰਜਾਪ ਸਿੰਘ ਦੇ ਮਾਪੇ ਜਿਹੜੇ ਕਿ ਰੋ ਰੋ ਕੇ ਬੇਹਾਲ ਹੋਏ ਪਏ ਨੇ ਔਰ ਆਪਣੇ ਛੋਟੇ ਜਿਹੇ ਬੱਚੇ ਨੂੰ ਜਿਹੜਾ ਕਿ ਉਹਨਾਂ ਨੇ ਆਪਣੇ ਹੱਥੀਂ ਇਸ ਜਹਾਨੋਂ ਤੋਰ ਦਿੱਤਾ ਹੈ, ਇਸ ਕਰਕੇ ਉਹ ਬਹੁਤ ਜ਼ਿਆਦਾ ਦੁਖੀ ਨੇ। ਇਸ ਦੇ ਨਾਲ ਹੀ ਇਹ ਵੀ ਜਾਣਕਾਰੀ ਸਾਂਝੀ ਕਰ ਦਈਏ ਕਿ ਹਰਜਾਪ ਸਿੰਘ ਦਾ ਇੱਕ ਹੋਰ ਦੋਸਤ ਹੈ ਜਿਸ ਦੀ ਵੀ ਇਸ ਸੜਕ ਹਾਦਸੇ ਦੇ ਦੌਰਾਨ ਮੌਤ ਹੋ ਗਈ ਹੈ। ਉਸ ਦੇ ਮਾਪੇ ਵੀ ਉਸ ਦੀ ਲਾਸ਼ ਨੂੰ ਇਸ ਵਕਤ ਲੈ ਗਏ ਨੇ, ਉਹ ਵੀ ਬਹੁਤ ਜ਼ਿਆਦਾ ਦੁਖੀ ਨੇ। ਇੱਥੇ ਗੌਰਤਲਬ ਹੈ ਕਿ ਜਦੋਂ ਅਸੀਂ ਆਪਣੇ ਇਹੋ ਜਿਹੇ ਬੱਚਿਆਂ ਨੂੰ, ਜਿਨ੍ਹਾਂ ਦੀ ਉਮਰ ਅਜੇ ਅਠਾਰਾਂ ਸਾਲ ਤੋਂ ਉੱਪਰ ਨਹੀਂ ਹੁੰਦੀ, ਜਦੋਂ ਅਸੀਂ ਉਹਨਾਂ ਨੂੰ ਮੋਟਰਸਾਈਕਲ ਵਰਗੇ ਸਾਧਨ ਦੇ ਕੇ ਤੋਰਦੇ ਹਾਂ ਤਾਂ ਅਸੀਂ ਮੌਤ ਨੂੰ ਖੁਦ ਸਹੇੜਦੇ ਹਾਂ। ਇਹ ਗੱਲ ਚਾਹੇ ਅਮਰੀਕਾ ਵਰਗੇ ਦੇਸ਼ ਦੀ ਹੋਵੇ, ਪੰਜਾਬ ਭਾਰਤ ਦੀ ਹੋਵੇ, ਕਿਤੇ ਵੀ ਹੋਵੇ, ਅਗਰ ਅਸੀਂ ਨਾਬਾਲਗ ਬੱਚਿਆਂ ਨੂੰ ਆਵਾਜਾਈ ਦੇ ਸਾਧਨ ਦੇਵਾਂਗੇ ਤਾਂ ਹਾਦਸੇ ਵਾਪਰਨੇ ਸੁਭਾਵਿਕ ਹੀ ਨੇ। ਛੋਟੇ ਬੱਚਿਆਂ ਨੂੰ ਅਗਰ ਅਸੀਂ ਮੋਟਰਸਾਈਕਲ ਵਰਗੇ ਹੋਰ ਆਵਾਜਾਈ ਦੇ ਸਾਧਨ ਨਹੀਂ ਦੇਵਾਂਗੇ ਤਾਂ ਘੱਟੋ ਘੱਟ ਇਹੋ ਜਿਹੇ ਸੜਕੀ ਹਾਦਸੇ ਬਿਲਕੁਲ ਤਾਂ ਨਹੀਂ ਰੁਕਣਗੇ, ਪਰ ਫਿਰ ਵੀ ਘੱਟ ਹੋ ਸਕਦੇ ਨੇ। ਅਸੀਂ ਆਪਣਾ ਵਕਤ ਬਚਾਉਣ ਦੇ ਲਈ ਬੱਚਿਆਂ ਨੂੰ ਇਹ ਜਿਹੜੇ ਸਾਧਨ ਨੇ ਅਸੀਂ ਦੇ ਦਿੰਦੇ ਹਾਂ, ਇਸ ਕਰਕੇ ਇਹੋ ਜਿਹੇ ਸੜਕੀ ਹਾਦਸੇ ਵਾਪਰ ਜਾਂਦੇ ਨੇ। ਹੋ ਸਕਦਾ ਹੈ ਕਿ ਇਹ ਜਿਹੜੀ ਘਟਨਾ ਵਾਪਰੀ ਇਸ ਦੇ ਵਿੱਚ ਬੱਚਿਆਂ ਦੀ ਗਲਤੀ ਨਾ ਹੀ ਹੋਵੇ, ਹੋ ਸਕਦਾ ਕਿ ਡਿਲੀਵਰੀ ਵੈਨ ਵਾਲੇ ਦੀ ਗਲਤੀ ਹੋਵੇ, ਪਰ ਹਾਦਸਾ ਤਾਂ ਵਾਪਰ ਗਿਆ ਜਿਸ ਦੌਰਾਨ ਇਹਨਾਂ ਦੋਨਾਂ ਬੱਚਿਆਂ ਦੀ ਮੌਤ ਹੋ ਗਈ ਹੈ। ਅਗਰ ਅਸੀਂ ਮੋਟਰਸਾਈਕਲ ਵਰਗੇ ਹੋਰ ਸਾਧਨ ਜਿਹੜੇ ਕਿ ਬੱਚਿਆਂ ਨੂੰ ਦਿੰਦੇ ਹਾਂ, ਅਜਿਹਾ ਕਰਨ ਤੋਂ ਗੁਰੇਜ਼ ਕਰੀਏ ਤਾਂ ਹੋ ਸਕਦਾ ਇਹੋ ਜਿਹੀਆਂ ਘਟਨਾਵਾਂ ਘੱਟ ਹੋਣ, ਘੱਟੋ ਘੱਟ ਖਦਸ਼ਾ ਤਾਂ ਨਹੀਂ ਪਾਇਆ ਜਾਵੇਗਾ ਕਿ ਬੱਚਿਆਂ ਦੀ ਗਲਤੀ ਹੋ ਸਕਦੀ ਹੈ। ਇਸ ਕਰਕੇ ਬੱਚਿਆਂ ਨੂੰ ਇਹੋ ਜਿਹੇ ਜਿਹੜੇ ਆਵਾਜਾਈ ਦੇ ਸਾਧਨ ਨੇ ਉਹ ਛੋਟੀ ਉਮਰ ਵਿੱਚ ਦੇਣ ਤੋਂ ਗੁਰੇਜ਼ ਕਰਨਾ ਚਾਹੀਦਾ ਹੈ ਤਾਂ ਕਿ ਇਹੋ ਜਿਹੇ ਹਾਦਸਿਆਂ ਤੋਂ ਬਚਿਆ ਜਾ ਸਕੇ। ਤੇ ਫਿਲਹਾਲ ਦੀ ਘੜੀ ਦੇ ਵਿੱਚ ਹਰਜਾਪ ਸਿੰਘ ਨਾਮ ਦਾ ਇੱਕ ਪੰਜਾਬੀ ਮੁੰਡਾ ਤੇ ਨਾਲ ਹੀ ਉਸ ਦਾ ਦੋਸਤ ਵੀ ਜਿਹੜਾ ਕਿ ਸੜਕੀ ਹਾਦਸੇ ਦਾ ਸ਼ਿਕਾਰ ਹੋ ਗਿਆ ਹੈ, ਮੌਕੇ ਤੇ ਹੀ ਉਸ ਦੀ ਮੌਤ ਹੋ ਗਈ ਹੈ। ਉਸ ਦਾ ਪਰਿਵਾਰ ਜਿਹੜਾ ਕਿ ਅਮਰੀਕਾ ਦੇ ਵਿੱਚ ਰਹਿੰਦਾ ਉਹ ਵੀ ਬਹੁਤ ਜ਼ਿਆਦਾ ਦੁਖੀ ਹੈ। ਤੇ ਨਾਲ ਹੀ ਨਾਲ ਜਦੋਂ ਇਹ ਖਬਰ ਪੰਜਾਬ ਵਿੱਚ ਜਿੱਥੇ ਉਹਨਾਂ ਦਾ ਬਾਕੀ ਪਰਿਵਾਰ ਰਹਿੰਦਾ ਉਹਨਾਂ ਨੂੰ ਪਹੁੰਚੀ ਤਾਂ ਪੂਰੇ ਪਿੰਡ ਦੇ ਵਿੱਚ ਵੀ ਸੋਗ ਦੀ ਲਹਿਰ ਦੌੜ ਗਈ ਹੈ।